ਡਾਕਟਰ ਰਾਜਨ ਆਈ ਕੇਅਰ ਅੱਖਾਂ ਦੇ ਹਸਪਤਾਲ ਦੇ ਵਿੱਚ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਕੈਂਪ ਲਗਾਇਆ ਗਿਆ ਤੇ ਕੈਂਪ ਡਾਕਟਰ ਅਜੇ ਕਪੂਰ, ਜੋ ਕਿ ਏਮਜ਼ ਸ਼ੰਕਰ ਨੇਤਰਾਲੇ ਚੇਨਈ ਤੇ ਵੀਨਸ ਆਈ ਇੰਸਟੀਚਿਊਟ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ, ਉਹਨਾਂ ਦੇ ਵੱਲੋਂ ਪਿਛਲੇ ਪਰਦੇ ਦਾ ਚੈੱਕਅਪ ਕੀਤਾ ਗਿਆ। ਦੱਸ ਦਈਏ ਕਿ ਇਸ ਕੈਂਪ ਦੇ ਵਿੱਚ ਇੱਕ ਸੌ ਪੰਦਰਾਂ ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਕੀਤਾ ਗਿਆ, ਛੱਬੀ ਮਰੀਜ਼ਾਂ ਦੀ O C T ਕੀਤੀ ਗਈ ਤੇ ਅੱਠ ਮਰੀਜ਼ਾਂ ਦੀ ਲੇਜ਼ਰ ਕੀਤੀ ਗਈ ਹੈ। ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ ਤੇ ਇਸ ਮੌਕੇ ਡਾਕਟਰ ਅਜੇ ਕਪੂਰ ਦਾ ਇਹ ਕਹਿਣਾ ਹੈ ਕਿ ਪਿਛਲੇ ਪਰਦੇ ਦੇ ਰੋਗ ਅੱਖਾਂ ਦੀ ਰੋਸ਼ਨੀ ਸਦਾ ਦੇ ਲਈ ਖਤਮ ਕਰ ਸਕਦੇ ਨੇ। ਇਸ ਦੇ ਲਈ ਸ਼ੂਗਰ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਤੇ ਅੱਖਾਂ ਦੀ ਰੋਸ਼ਨੀ ਧੁੰਦਲੀ ਹੋਵੇ ਤਾਂ ਅੱਖਾਂ ਅੱਗੇ ਤਾਰੇ ਆਉਣ ਜਾਂ ਫਿਰ ਟੇਢਾ ਦਿਖੇ ਤਾਂ ਤੁਰੰਤ ਨੇੜਲੇ ਹਸਪਤਾਲਾਂ ਦੇ ਵਿੱਚ ਵਿਖਾਉਣਾ ਚਾਹੀਦਾ ਹੈ। ਤੇ ਡਾਕਟਰ ਐਸ ਰਾਜਨ ਕੇ ਦਾ ਕਹਿਣਾ ਹੈ ਕਿ ਡਾਕਟਰ ਅਜੇ ਕਪੂਰ ਹੁਣ ਆਪਣੀਆਂ ਸੇਵਾਵਾਂ ਫਗਵਾੜਾ ਦੇ ਡਾਕਟਰ ਰਾਜਨ ਆਈ ਕੇਅਰ ਵਿਖੇ ਦੇ ਰਹੇ ਨੇ ਤੇ ਇਸ ਦੇ ਲਈ ਲੋਕ ਇਸ ਦਾ ਫਾਇਦਾ ਜ਼ਰੂਰ ਉਠਾਉਣ।
ਜੀ ਸਭ ਨੂੰ, ਮੈਂ ਡਾਕਟਰ ਅਜੇ ਕਪੂਰ, ਪਿਛਲੇ ਅੱਖ ਦੇ ਪਿਛਲੇ ਪਰਦੇ, ਜਿਹਨੂੰ ਅਸੀਂ ਰੈਟੀਨਾ ਕਹਿੰਦੇ ਆ, ਉਹਦਾ ਸਪੈਸ਼ਲਿਸਟ ਆ। ਅੱਜ ਮੈਂ ਤੁਹਾਡੇ ਨਾਲ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਤੋਂ ਗੱਲ ਕਰ ਰਿਹਾ ਤੇ ਅੱਜ ਅਸੀਂ ਇੱਥੇ ਪਿਛਲੇ ਪਰਦੇ ਦੀ ਬਿਮਾਰੀਆਂ ਦਾ ਕੈਂਪ ਲਗਾਇਆ ਸੀਗਾ, ਜਿਹਦੇ ਵਿੱਚ ਕਿ ਤਕਰੀਬਨ ਅਸੀਂ ਅੱਸੀ ਨੱਬੇ ਮਰੀਜ਼ ਚੈੱਕ ਕੀਤੇ ਨੇ। ਬਹੁਤ ਸਾਰੇ ਮਰੀਜ਼ ਜਿਹੜੇ ਸਾਡੇ ਮਾਤਾਵਾਂ, ਭੈਣਜੀਆਂ, ਬਾਪੂ ਸੀਗੇ, ਜਿਨ੍ਹਾਂ ਨੂੰ ਪਰਦੇ ਤੇ ਸ਼ੂਗਰ ਦਾ ਅਸਰ ਹੋ ਚੁੱਕਾ ਸੀ ਔਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਨੂੰ ਇਹ ਬਿਮਾਰੀ ਹੈ। ਉਹ ਸਮਝ ਰਹੇ ਸੀਗੇ ਕਿ ਸਾਡੀ ਨਿਗਾਹ ਸ਼ਾਇਦ ਮੋਤੀਏ ਕਾਰਨ ਘੱਟ ਹੈ। ਉਹਨਾਂ ਦਾ ਅੱਜ ਅਸੀਂ ਫ੍ਰੀ ਪਰਦਿਆਂ ਦਾ ਸਕੈਨ ਕੀਤਾ, ਲੇਜ਼ਰਾਂ ਕੀਤੀਆਂ ਨੇ, ਉਹਨਾਂ ਦੀ ਨਿਗਾਹ ਉੱਥੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੇਰਾ ਇਸ ਤੋਂ ਕਹਿਣ ਦਾ ਭਾਵ ਇਹ ਹੈ ਕਿ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ਰੂਰੀ ਨਹੀਂ ਕਿ ਨਿਗਾਹ ਜਿਹੜੀ ਘਟ ਰਹੀ ਹੈ ਉਹ ਮੋਤੀਏ ਕਰਕੇ ਘਟ ਰਹੀ ਹੈ। ਹੋ ਸਕਦਾ ਸ਼ੂਗਰ ਦਾ ਅਸਰ ਹੋਵੇ ਜਾਂ ਪਰਦੇ ਦੀ ਹੋਰ ਬਿਮਾਰੀ ਹੋਵੇ। ਪਰਦੇ ਦੀ ਬਿਮਾਰੀਆਂ ਦਾ ਇਲਾਜ ਹਰ ਹਸਪੀਟਲ 'ਚ ਨਹੀਂ ਮੁਮਕਿਨ, ਕਿਸੇ ਕਿਸੇ ਹਸਪੀਟਲ 'ਚ ਹੈ ਜਿੱਥੇ ਇਹੋ ਜਿਹੀਆਂ ਮਸ਼ੀਨਾਂ ਨੇ ਜਾਂ ਸਪੈਸ਼ਲਿਸਟ ਡਾਕਟਰ, ਜਿਵੇਂ ਮੈਂ ਇੱਥੇ ਆ ਰਿਹਾ, ਕੋਈ ਆਂਦਾ ਹੈ। ਸੋ ਮੇਰੀ ਤੁਹਾਨੂੰ ਸਭ ਨੂੰ ਰਿਕੁਐਸਟ ਇਹੀ ਹੈ ਕਿ ਜੇ ਨਿਗਾਹ ਧੁੰਦਲੀ ਹੋ ਰਹੀ ਹੈ, ਘੱਟ ਹੈ, ਤਾਂ ਆਪਣੇ ਨੇੜੇ ਡਾਕਟਰ ਦਾ ਪਤਾ ਕਰੋ ਕਿ ਪਰਦਿਆਂ ਦਾ ਸਪੈਸ਼ਲਿਸਟ ਡਾਕਟਰ ਕੌਣ ਨੇ। ਜਿਹੜੇ ਕੋਈ ਉੱਥੇ ਮਿਲ ਰਹੇ ਨੇ, ਉਹਨਾਂ ਨੂੰ ਆਪਣੇ ਅੱਖ ਦੇ ਪਰਦੇ ਜ਼ਰੂਰ ਚੈੱਕ ਕਰਾਓ। ਪਰਦੇ ਦੀ ਹਰ ਬਿਮਾਰੀ ਮੋਤੀਆ ਨਹੀਂ ਹੁੰਦੀ ਜਿਹੜੀ ਅੱਖ ਦੀ। ਤੇ ਬਸ ਇਹੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਪਰਦੇ ਦੀ ਬਿਮਾਰੀਆਂ ਬਾਰੇ ਥੋੜ੍ਹਾ ਜਾਗਰੂਕ ਰਹੋ ਔਰ ਇਲਾਜ ਜਲਦੀ ਕਰਵਾਓ।
ਅੱਜ ਸਾਡੇ ਹਸਪੀਟਲ ਵਿਖੇ ਡਾਕਟਰ ਅਜੇ ਕਪੂਰ ਦੁਆਰਾ ਜੋ ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਮੁਆਇਨਾ ਕੀਤਾ ਗਿਆ ਔਰ ਬਹੁਤ ਹੀ ਸਫਲ ਰਿਹਾ। ਬਹੁਤ ਸਾਰੇ ਮਰੀਜ਼ ਜੋ ਆਪਣੀਆਂ ਅੱਖਾਂ ਦਾ ਇਲਾਜ ਨਹੀਂ ਸੀ ਕਰਵਾ ਸਕਦੇ, ਅੱਜ ਅਸੀਂ ਮੁਫਤ ਉਹਨਾਂ ਦੀ ਸਕੈਨ ਕੀਤੀ ਹੈ, ਲੇਜ਼ਰ ਕੀਤੀ ਹੈ। ਔਰ ਮੈਂ ਅੱਗੇ ਤੋਂ ਵੀ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ ਕਿ ਡਾਕਟਰ ਅਜੇ ਕਪੂਰ, ਜੋ ਕਿ All India Institute Medical Sciences Delhi ਔਰ ਉਸ ਤੋਂ ਬਾਅਦ ਸ਼ੰਕਰ ਨੇਤਰਾਲਿਆ ਚੇਨਈ, ਵੀਨੂ ਆਈ ਇੰਸਟੀਚਿਊਟ ਦਿੱਲੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ, ਉਹ ਹੁਣ ਆਪਣੀਆਂ ਸੇਵਾਵਾਂ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿਖੇ ਦੇ ਰਹੇ ਹਨ। ਸੋ ਕਿਸੇ ਨੂੰ ਵੀ ਅੱਖਾਂ ਦੀ ਕੋਈ ਪ੍ਰੋਬਲਮ ਹੈ, ਪਿਛਲੇ ਪਰਦੇ ਦੀ, ਸ਼ੂਗਰ ਦਾ ਅਸਰ ਹੈ, ਪਰਦਾ ਫਟ ਗਿਆ ਹੈ ਜਾਂ ਕੋਈ ਸੱਟ ਲੱਗਣ ਕਾਰਨ ਪਰਦੇ ਦੀ ਕੋਈ ਨੁਕਸਾਨ ਹੋ ਗਿਆ ਹੈ, ਤਾਂ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ।